ਸਤਿ ਸ੍ਰੀ ਅਕਾਲ ਵੀਰ ਜੀ। ਅੱਜ Sonu Randhawa Dairy Farm ਤੇ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਜੀ ਤੁਹਾਡੇ ਭਰਾ ਦੇ ਫਾਰਮ ਦੇ ਉੱਤੇ ਭਾਜੀ ਝੋਟੀਆਂ ਚੌਦਾਂ ਪੰਦਰਾਂ ਵੀਰ ਜੀ, ਜੀਤੋ ਸਰਜਾ, ਪਿੰਡ ਜੈਤੋ ਸਰਜਾ, Sonu Randhawa Dairy Farm ਪਿੰਡ ਜੈਤੋ ਸਰਜਾ ਵਿਖੇ ਮਹਾਰਾਜ ਦੀ ਕਿਰਪਾ ਨਾਲ ਝੋਟੀਆਂ ਭਾਜੀ ਹੈਗੀਆਂ ਜੇ, ਆਈਆਂ ਜੇ। ਬਾਕੀ ਵੀਰ ਜੀ ਦੋ ਤਿੰਨ ਝੋਟੀਆਂ ਅੱਜ ਤੁਹਾਨੂੰ ਟੌਪ ਦੀਆਂ ਵਿਖਾਲਣੀਆਂ। ਬਾਕੀ ਵੀਰ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਆ ਵੀਰ ਜੀ, ਜਿਹੜੇ Sonu Randhawa Dairy Farm ਨਾਲ ਪਿਆਰ ਕਰਦੇ ਆ, ਜਿਹੜੇ ਵੀਰ ਬਾਹਰੋਂ ਅੰਦਰੋਂ ਆਪਣੇ ਨਾਲ ਜੁੜੇ ਆ, ਸਾਡੇ ਨਾਲ ਪ੍ਰੇਮ ਕਰਦੇ ਆ ਵੀਰ ਜੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ ਭਾਜੀ। ਬਾਕੀ ਵੀਰ ਜੀ ਆਪਣੇ ਕੋਲ ਝੋਟੀਆਂ ਮਾਲਕ ਦੀ ਕਿਰਪਾ ਨਾਲ ਚੌਦਾਂ ਪੰਦਰਾਂ ਝੋਟੀਆਂ, ਫਾਰਮ ਖਚਾ ਖਚ ਭਰਿਆ ਜੇ। ਜਦੋਂ ਵੀ ਕੋਈ ਮਰਜ਼ੀ ਆਪਣੇ ਕੋ ਆ ਕੇ ਚੌਦਾਂ ਕਿਲੋ ਤੋਂ ਲੈ ਕੇ ਵੀਹ ਬਾਈ ਕਿਲੋ ਦੁੱਧ ਤੱਕ ਝੋਟੀਆਂ ਭਾਜੀ ਮੌਕੇ ਦੀਆਂ ਹੈਗੀਆਂ ਜੇ ਭਾਜੀ ਝੋਟੀਆਂ। ਬਾਕੀ ਭਾਜੀ ਤੁਹਾਨੂੰ ਹੁਣ ਪਹਿਲਾ ਸੂਆ ਝੋਟੀ ਚਾਰ ਦੰਦ ਵਿਖਾਉਣ ਲੱਗੇ ਆ ਟੌਪ ਦੀ। ਕੀ ਗੱਲ ਰਾਜਨ? ਮਹਾਰਾਜ ਦੀ ਕਿਰਪਾ ਦੇ ਨਾਲ ਚਾਰ ਦੰਦ ਟੌਪ ਦੀ ਚੀਜ਼ ਵਿਖਾਉਂਦੇ ਆ ਤੁਹਾਨੂੰ ਭਾਜੀ। ਦੇਖੋ ਵੀਰ ਜੀ, ਚਾਰ ਦੰਦ ਝੋਟੀ ਜੇ, ਆਂਚਲ ਉਂਚਲ ਵੇਖੋ, ਥਣ ਲੇਵੇ ਦੀ ਪਲੇਅਰ, ਰੰਗ ਜੱਤਲ ਝੋਟੀ ਜੇ ਭਾਜੀ। ਦੇਖੋ ਭਾਜੀ, ਥਣ ਲੇਵਾ ਚੈੱਕ ਕਰੋ, ਕਿੱਥੇ ਕਿੱਥੇ ਵਿੱਥੀਆਂ ਤੇ ਥਣ ਲੇਵਾ ਲੱਗਾ ਜੇ ਵੀਰ ਜੀ। ਜੱਤਲ ਝੋਟੀ ਜੇ, ਪੂਰੀ ਜੱਤ ਐ ਰੋਗ ਰੋਗ ਦੀ ਜੱਤ ਪਈ ਜੇ, ਤਾਜ਼ੀ ਸੂਈ ਜੇ ਭਾਜੀ। ਜੇ ਭਾਜੀ ਇਹਨਾਂ ਦੇ ਦੁੱਧ ਦੀ ਗੱਲ ਕਰੀਏ ਤੇ ਭਾਜੀ ਇਹ ਦੇਖੋ ਹੁਣ ਦੁੱਧ ਪੰਦਰਾਂ ਸਾਢੇ ਪੰਦਰਾਂ ਕਿਲੋ ਦੁੱਧ ਰੈਡੀ ਜੇ ਭਾਜੀ ਝੋਟੀ ਕੋਲੋਂ। ਥਣ ਲੇਵਾ ਪਿਓਰ ਇੱਕ ਰੰਗ ਜੈਡ ਬਲੈਕ ਜੇ, ਥਣ ਲੇਵਾ ਵੇਖੋ ਅਮਰੀਕਣਾ ਗਾਵਾਂ ਵਾਂਗੂ ਲੱਗਾ ਭਾਜੀ। ਮੁੱਲ ਭਾਅ ਦੀ ਗੱਲ ਕਰੀਏ ਤੇ ਮੁੱਲ ਭਾਅ ਵੀ ਬਿਲਕੁਲ ਭਾਜੀ ਜਾਇਜ਼ ਆ, ਕੋਈ ਦੋ ਲੱਖ ਨਹੀਂ, ਕੋਈ ਮੰਨ ਇੱਕ ਅੱਸੀ ਨਹੀਂ, ਆਪਣੇ ਕੋਲ ਬਿਲਕੁਲ ਹੀ ਹਿਸਾਬ ਦੇ ਭਾਅ ਦੇ ਰੇਟ ਜੇ ਤੇ ਹਿਸਾਬ ਦੇ ਭਾਅ ਦੀਆਂ ਝੋਟੀਆਂ ਜੇ, ਝੋਟੀਆਂ ਇੱਕ ਨੰਬਰ ਜੇ ਭਾਜੀ। ਮਹਾਰਾਜ ਦੀ ਕਿਰਪਾ ਨਾਲ ਹੁਣ ਸਾਢੇ ਪੰਦਰਾਂ ਕਿਲੋ ਦੁੱਧ ਮੇਰੇ ਕੋਲ ਚੋ ਕੇ ਝੋਟੀ ਕੋ ਜਿਹੜਾ ਮਰਜ਼ੀ ਗਾਹਕ ਲੈ ਜੇ। ਟੌਪ ਦੇ ਨਗੀਨੇ ਜੇ, ਮਹਾਰਾਜ ਦੀ ਕਿਰਪਾ ਦੇ ਨਾਲ ਜੱਤਲ ਝੋਟੀ ਜੇ, ਲੈ ਜਾਓ। ਇਹ ਵੀ ਝੋਟੀ ਵੀਰ ਜੀ ਚਾਰ ਦੰਦ ਜੇ, ਇਹਦੇ ਕੋਲ ਹੁਣ ਦੁੱਧ ਚੋਣ ਵਾਲਾ ਭਾਜੀ ਸੋਲਾਂ ਸਾਢੇ ਸੋਲਾਂ ਕਿਲੋ, ਸਾਢੇ ਸੋਲਾਂ ਸਤਾਰਾਂ ਹੀ ਹੋਊਗਾ, ਸਾਢੇ ਸੋਲਾਂ ਦੱਸਾਂਗੇ। ਪੱਟ ਨਹੀਂ ਜੇ ਮੁੜਦੇ ਇਹਦੇ, ਪਹਿਲਾ ਸੂਆ ਜੇ, ਮੂੰਹ ਤੋਂ ਚਾਰ ਦੰਦ ਜੇ ਭਾਜੀ। ਵੇਖੋ ਅੰਦਾਜ਼ਾ ਲਾਓ, ਥੱਲੇ ਥਣ ਲੇਵਾ ਪਲੇਅਰ ਵੇਖੋ, ਥਣ ਲੇਵੇ ਦਾ ਅੰਦਾਜ਼ਾ ਲਾਓ, ਵੇਖੋ ਕਿੱਦਾਂ ਦੀ ਬਣੀ ਆ ਜੀ ਝੋਟੀ। ਥਣ ਲੇਵਾ ਤੇ ਇਹੋ ਜਿਹਾ ਅਮਰੀਕਣਾ ਗਾਵਾਂ ਨੂੰ ਵੀ ਨਹੀਂ ਜੇ ਲੱਗਦਾ, ਐਡੇ ਫਿਟਨੈਸ ਲੇਵਾ, ਦੁੱਧ ਵਾਲਾ ਲੇਵਾ ਜੇ। ਮਗਰ ਵੀ ਕੱਟੀ ਜੇ, ਸੱਤ ਦਿਨਾਂ ਦੀ ਸੂਈ ਜੇ ਝੋਟੀ।
ਇਹਦੇ ਕੋਲ ਝੋਟੀ ਕੋ ਦੁੱਧ ਭਾਜੀ ਸਾਢੇ ਸੋਲਾਂ ਕਿਲੋ ਹੁਣ ਝੋਟੀ ਕੋ ਦੁੱਧ ਰੈਡੀ ਜੇ, ਪਰ ਅਸੀਂ ਦੁੱਧ ਸੋਲਾਂ ਕਿਲੋ ਇਹਦੇ ਕੋਲ ਦੱਸਾਂਗੇ ਵੀਰ ਜੀ। ਵੇਖੋ ਭਾਜੀ ਥਣ ਲੇਵਾ ਵੇਖੋ ਤੇ ਯੱਤ ਵੇਖੋ ਝੋਟੀ ਦੇ, ਵੇਖੋ ਅੱਗੇ ਉਹਦੀ ਨਾੜਾਂ ਵੇਖੋ, ਵੇਨਸ ਵਿਖਾਓ, ਬਿਜਲੀ ਘਰ ਬਣਿਆ ਵੇਖੋ, ਨੇੜੇ ਲਾ ਕੇ ਵਿਖਾਓ, ਵੇਖੋ ਕੀ ਗੱਲਬਾਤ ਬਣੀ ਜੇ ਇਹੋ ਜੀ। ਹਾਂਜੀ, ਤੇ ਸਿੰਗ ਸ਼ਿੰਗਾਰ ਵੀ ਬਿਲਕੁਲ ਛੋਟਾ ਛੋਟਾ ਸਿੰਗ, ਮੂੰਹ ਤੋਂ ਚਾਰ ਦੰਦ ਕੱਟੀ ਹੋਊਗੀ। ਜੇ ਭਾਅ ਦੀ ਗੱਲ ਕਰੀਏ ਤਾਂ ਭਾਅ ਬਿਲਕੁਲ ਹੀ ਛੋਟੇ ਜਾਇਜ਼ ਹੋਣਗੇ, ਮਈਆਂ ਟੌਪ ਦੀਆਂ ਹੋਣਗੀਆਂ ਰੰਧਾਵਾ ਡੇਅਰੀ ਫਾਰਮ ਤੇ। ਆਉਣ ਵਾਲੇ ਦਿਨਾਂ 'ਚ ਫੇਰ ਤੁਹਾਨੂੰ ਤਿੰਨ ਚਾਰ ਝੋਟੀਆਂ ਵਿਖਾਵਾਂਗੇ ਇੱਕ ਦੋ ਦਿਨਾਂ ਨੂੰ। ਹੁਣ ਤੁਹਾਨੂੰ ਦੋ ਦੀ ਵੀਡੀਓ, ਦੋ ਤਿੰਨ ਦੀ, ਇਦਾਂ ਫਿਰ ਥੋੜ੍ਹੀ ਥੋੜ੍ਹੀ ਵਿਖਾਈ ਜਾਈਦੀ ਆ। ਬਾਕੀ ਵੀਰ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ। ਬਾਕੀ ਪਿੰਡ ਤੁਹਾਡੇ ਭਰਾ ਦਾ ਜੈਤੋ ਸਰਜਾ ਜੇ, ਅਚਲ ਸਾਹਿਬ ਤੋਂ ਦੋ ਕਿਲੋਮੀਟਰ ਲਹਿੰਦੇ ਪਾਸੇ ਜੇ। ਤੇ ਫੋਨ ਨੰਬਰ ਹੈਗਾ ਜੇ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ, ਦੂਜਾ ਨੰਬਰ ਅਠੱਤਰ ਇੱਕ ਅਠਤਾਲੀ ਚੌਵੀ ਚਾਰ ਉਣੰਜਾ। ਦੋਵਾਂ ਦੇ ਭਾਜੀ WhatsApp ਚੱਲਦਾ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।